ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੇ ਬਾਰੇ। ਜਿਵੇਂ ਕਿ ਆਪਾਂ ਜਾਣਦੇ ਹਾਂ, ਜੋ ਨਵੇਂ ਸੀਜ਼ਨ ਦਾ ਜੋ ਝੋਨਾ ਹੈ ਉਹ ਮੰਡੀ 'ਚ ਆਉਣਾ ਸ਼ੁਰੂ ਹੋ ਗਿਆ ਹੈ ਤੇ ਇਹਦੇ ਤੇ ਆਪਾਂ ਚਰਚਾ ਕਰਦੇ ਹਾਂ। ਨਾਲ ਦੀ ਨਾਲ ਜੋ ਸਰਕਾਰ ਨੇ ਗੈਰ Basmati ਝੋਨੇ ਦਾ ਜੋ ਐਕਸਪੋਰਟ ਖੋਲ੍ਹਣ ਦੀ ਜੋ ਗੱਲ ਸਰਕਾਰ ਦੇ ਵਿੱਚ ਚੱਲ ਰਹੀ ਹੈ ਤੇ ਇਹਦਾ ਕੀ ਪ੍ਰਭਾਵ ਝੋਨੇ ਦੇ ਰੇਟਾਂ ਤੇ ਪਏਗਾ, ਇਹਦੇ ਨਾਲ ਰੇਟ ਘੱਟ ਸਕਦੇ ਨੇ ਜਾਂ ਵੱਧ ਸਕਦੇ ਨੇ, ਉਹਦੇ ਤੇ ਵੀ ਆਪਾਂ ਚਰਚਾ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇੱਦਾਂ ਦੀ ਖੇਤੀਬਾੜੀ ਸੰਬੰਧੀ ਮੰਡੀ ਰੇਟ ਦੀ ਅਪਡੇਟਡ ਜਾਣਕਾਰੀ ਆਉਣ ਵਾਲੇ ਸੀਜ਼ਨ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਜੋ ਚੌਲਾਂ ਤੇ, ਯਾਨੀ ਕਿ ਜੋ ਐਕਸਪੋਰਟ ਮਾਲ ਹੈ ਉਹਦੇ ਤੇ ਜੋ ਸਰਕਾਰ ਨੇ ਪਾਬੰਦੀ ਲਾਈ ਸੀ ਪਿਛਲੇ ਸਾਲ ਗੈਰ Basmati ਝੋਨੇ ਦੇ ਐਕਸਪੋਰਟ ਤੇ, ਤਾਂ ਉਹ ਸਰਕਾਰ ਇਸ ਸਾਲ ਹਟਾ ਸਕਦੀ ਹੈ, ਜਿਹਦੇ ਕਰਕੇ ਜੋ ਝੋਨੇ ਦੇ ਰੇਟਾਂ ਵਿੱਚ ਤੇਜ਼ੀ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੀ ਜਾ ਸਕਦੀ ਹੈ। ਪਿਛਲੇ ਸਾਲ ਇਹਨੂੰ ਜੋ ਬੰਦ ਕਰਨ ਦਾ ਜੋ ਕਾਰਨ ਸੀ, ਉਹ ਸਰਕਾਰ ਕੋਲ ਇੰਨਾ ਬਫਰ ਸਟੋਕ ਨਹੀਂ ਸੀ, ਜਿਸ ਦੇ ਚੱਲਦਿਆਂ ਸਰਕਾਰ ਨੇ ਜੋ ਐਕਸਪੋਰਟ ਹੈ ਉਹ ਬੰਦ ਕਰ ਦਿੱਤਾ ਸੀ, ਜਿਹਦਾ ਅਸਰ ਜੋ ਦੁਬਈ, ਕੁਵੈਤ ਤੋਂ ਲੈ ਕੇ ਅਮੈਰੀਕਾ ਤੱਕ ਵੱਡੇ ਵੱਡੇ ਦੇਸ਼ਾਂ ਤੇ ਪਿਆ ਸੀ। ਅਤੇ ਇਸ ਸਾਲ ਜੋ ਝੋਨੇ ਦਾ ਏਰੀਆ ਵਧਣ ਕਰਕੇ ਅਤੇ ਚੰਗੇ ਮੌਸਮ ਦੇ ਚੱਲਦਿਆਂ ਇਸ ਐਕਸਪੋਰਟ ਬੈਨ ਨੂੰ ਹਟਾ ਸਕਦੇ ਨੇ, ਜਿਹਦੇ ਨਾਲ ਜੋ Basmati ਅਤੇ ਗੈਰ Basmati ਕਿਸਮਾਂ ਨੇ ਉਹਨਾਂ ਦੇ ਐਕਸਪੋਰਟ ਦੇ ਵਿੱਚ ਤੇਜ਼ੀ ਆਏਗੀ, ਜਿਹਦੇ ਕਰਕੇ ਕਿਸਾਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਚੰਗਾ ਭਾਅ ਦੇਖਣ ਨੂੰ ਮਿਲ ਸਕਦਾ। ਅਤੇ ਹੁਣ ਆਪਾਂ ਜੋ ਗੱਲ ਕਰਦੇ ਹਾਂ ਜੋ ਮੌਕੇ 'ਤੇ ਮੰਡੀ ਦੇ ਰੇਟ ਚੱਲ ਰਹੇ ਨੇ ਉਹਨਾਂ ਬਾਰੇ। ਸਭ ਤੋਂ ਪਹਿਲੇ ਸਰਸਾ ਦੀ ਗੱਲ ਕਰੀਏ ਤਾਂ ਸਰਸਾ ਦੇ ਵਿੱਚ ਪੰਦਰਾਂ ਸੌ ਨੌ ਚੌਵੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜੋ ਵਿਕੀ ਹੈ। ਇਹ ਨਵੀਂ ਪੰਦਰਾਂ ਸੌ ਨੌ ਸੀ ਜਿਹਦਾ ਇੰਨਾ ਰੇਟ ਚੱਲ ਰਿਹਾ। ਉਸ ਤੋਂ ਬਾਅਦ ਕਰਨਾਲ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਛੱਬੀ ਸੌ ਗਿਆਰਾਂ ਰੁਪਏ, ਲਾਡਵਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਛੱਬੀ ਸੌ ਪੈਂਹਠ ਰੁਪਏ ਪ੍ਰਤੀ ਕੁਆਂਟਲ, ਗੜ੍ਹਮੁਕਤੇਸ਼ਵਰ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਚੌਵੀ ਸੌ ਇੱਕ ਰੁਪਏ, ਰਾਦੋੜ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਸਤਾਈ ਸੌ ਪੰਜ ਰੁਪਏ, ਤਰਾਵੜੀ ਮੰਡੀ ਦੀ ਗੱਲ ਕਰੀਏ ਨਵਾਂ ਝੋਨਾ ਪੰਦਰਾਂ ਸੌ ਨੌ ਹੱਥ ਵਾਲਾ ਪੱਚੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਵਿਕਿਆ ਅਤੇ ਪੁਰਾਣਾ ਝੋਨਾ ਸੀ ਉਹ ਪੰਦਰਾਂ ਸੌ ਨੌ ਰੁਪਏ, ਪੰਦਰਾਂ ਸੌ ਨੌ ਜੋ ਤੇਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਅਤੇ ਉਸ ਤੋਂ ਬਾਅਦ ਗਿਆਰਾਂ ਇੱਕੀ ਹੱਥ ਵਾਲਾ ਛਿਆਲੀ ਸੌ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਤਰਤਾਲੀ ਸੌ ਰੁਪਏ, ਸਰਬਤੀ ਝੋਨਾ ਤੇਈ ਸੌ ਪੱਚੀ ਰੁਪਏ, ਸੁਗੰਧਾ ਝੋਨਾ ਪੱਚੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਸੋ ਨਵੇਂ ਅਤੇ ਪੁਰਾਣੇ ਝੋਨੇ ਦੇ ਵਿੱਚ ਕਾਫੀ ਜੋ ਫਰਕ ਦੇਖਣ ਨੂੰ ਮਿਲ ਰਿਹਾ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਘਟੇਗਾ, ਯਾਨੀ ਕਿ ਵਧਣ ਦੀ ਉਮੀਦ ਜੋ ਝੋਨੇ ਦੇ ਮੌਕੇ 'ਤੇ ਰੇਟ ਨੇ ਉਹ ਵਧਣ ਦੀ ਉਮੀਦ ਨਵੇਂ ਝੋਨੇ ਦੀ ਹੈ। ਸੋ ਟੋਹਾਣਾ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਹੱਥ ਵਾਲਾ ਚੌਵੀ ਸੌ ਅੱਸੀ ਰੁਪਏ, ਘਰੌਂਡਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਛੱਬੀ ਸੌ ਪੱਚੀ ਰੁਪਏ, ਇੰਦਰੀ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਪੱਚੀ ਸੌ ਇਕੱਤੀ ਰੁਪਏ, ਹੋਡਲ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਪੱਚੀ ਸੌ ਬਵੰਜਾ ਰੁਪਏ, ਜੁਲਾਣਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਸੱਠ ਰੁਪਏ, ਸ਼ਾਹਜਹਾਂਪੁਰ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਗਦਰਪੁਰ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਚੌਵੀ ਸੌ ਪੱਚੀ ਰੁਪਏ, ਪੀ ਆਰ ਛੱਬੀ ਝੋਨਾ ਅਠਾਰਾਂ ਸੌ ਚਾਲੀ ਰੁਪਏ ਅਤੇ ਨੂਰੀ ਝੋਨਾ ਅਠਾਰਾਂ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਬੁਲੰਦਸ਼ਹਿਰ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਹੱਥ ਵਾਲਾ ਪੱਚੀ ਸੌ ਤਰਾਸੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਤਾਜ਼ੇ ਰੇਟ ਸੀ ਜੋ ਝੋਨੇ ਦੇ ਮੌਕੇ 'ਤੇ ਚੱਲ ਰਹੇ ਨੇ ਅਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਮੰਡੀਆਂ ਦੇ, ਹਰਿਆਣਾ ਪੰਜਾਬ ਦੀਆਂ ਮੰਡੀਆਂ ਦੇ ਰੇਟ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਉਹਦੇ ਲਈ Farmer's Welfare Hub ਦੇ YouTube channel ਅਤੇ Facebook page ਨੂੰ ਜ਼ਰੂਰ ਲਾਈਕ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।